ਅਧਿਕਾਰੀ ਇੱਥੇ ਜਾਂ ਮੁਲਾਜ਼ਮ ਜਿਹੜੇ ਕੁਝ ਨਜ਼ਰ ਆ ਰਹੇ ਨੇ।
ਮੈਡਮ, ਇੱਧਰ।
ਵੀਰਵਾਰ-ਸ਼ੁੱਕਰਵਾਰ ਦੀ ਰਾਤ ਕਰੀਬ 3 ਵਜੇ ਅੰਮ੍ਰਿਤਸਰ 'ਚ ਇੱਕ ਬੰਦ ਪੁਲਿਸ ਚੌਕੀ ਦੇ ਬਾਹਰ ਧਮਾਕਾ ਹੋਇਆ। ਪਿਛਲੇ ਹਫ਼ਤੇ ਹੀ ਅਜਨਾਲਾ ਥਾਣੇ ਦੇ ਬਾਹਰੋਂ ਇੱਕ ਆਈਈਡੀ ਬਰਾਮਦ ਹੋਈ ਸੀ। ਉੱਥੇ ਵੀ ਧਮਾਕੇ ਦੀ ਯੋਜਨਾ ਸੀ। ਅੰਮ੍ਰਿਤਸਰ ਦੀ ਗੁਰਬਖਸ਼ ਨਗਰ ਚੌਕੀ ਪਿਛਲੇ ਸਾਲ ਬੰਦ ਹੋ ਗਈ ਸੀ। ਸੰਬੰਧਤ ਥਾਣੇ ਦਾ ਸਾਮਾਨ ਇਸ ਚੌਕੀ ਵਿੱਚ ਰੱਖਿਆ ਹੋਇਆ ਹੈ। ਧਮਾਕੇ ਕਾਰਨ ਕੋਈ ਨੁਕਸਾਨ ਨਹੀਂ ਹੋਇਆ। ਚਸ਼ਮਦੀਦਾਂ ਮੁਤਾਬਕ ਰਾਤ ਕਰੀਬ 3 ਵਜੇ ਬੰਬ ਧਮਾਕੇ ਦੀ ਆਵਾਜ਼ ਨਾਲ ਪੂਰਾ ਇਲਾਕਾ ਹਿੱਲ ਗਿਆ। ਲੋਕ ਘਰਾਂ ਤੋਂ ਬਾਹਰ ਆ ਗਏ ਅਤੇ ਚਾਰੋਂ ਪਾਸੇ ਅਫਰਾ ਤਫਰੀ ਫੈਲ ਗਈ। ਇਸ ਘਟਨਾ ਬਾਰੇ ਪੁਲਿਸ ਨੇ ਕੀ ਜਾਣਕਾਰੀ ਦਿੱਤੀ, ਸੁਣੋ।
ਇੱਥੇ ਇੱਕ ਵੱਡਾ ਬਲਾਸਟ ਹੋ ਗਿਆ ਜੀ ਅੱਜ।
ਇਹਦੇ ਵਿੱਚ ਇੱਕ ਜਿਹੜੀ ਆ ਚੌਂਕੀ ਦੇ ਨੇੜੇ ਆਵਾਜ਼ ਜਿਹੜੀ ਆ ਕਹਿ ਰਹੇ ਨੇ ਵੀ ਉਹਦੇ ਨੇੜੇ ਹੋਇਆ ਹੈ। ਉਸ ਸੰਬੰਧੀ ਜਿਹੜੀ ਇਨਫੋਰਮੇਸ਼ਨ ਆਉਣ ਤੇ ਸਾਡੀ ਜਿਹੜੀ ਪੁਲਿਸ ਪਾਰਟੀ ਆ ਜਿਹੜੀਆਂ ਮੌਕੇ ਤੇ ਗਈਆਂ ਨੇ, ਉਸ ਦੀ ਜਿਹੜੀ ਤਫਤੀਸ਼ ਜਿਹੜੀ ਆ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਇਸ ਦੇ ਵਿੱਚ ਜਿਹੜਾ ਇਨਸੀਡੈਂਟ ਸਾਹਮਣੇ ਆਇਆ, ਉਸ ਦੇ ਵਿੱਚ ਇਹ ਹੈ ਵੀ ਕੋਈ ਆਵਾਜ਼ ਉੱਥੇ ਜਿਹੜੀ ਆ ਸੁਣਾਈ ਦਿੱਤੀ ਗਈ ਹੈ ਗੁਰਬਖਸ਼ ਨਗਰ ਇਲਾਕੇ ਦੇ ਵਿੱਚ ਤੇ ਉਸ ਨੂੰ ਇਨਵੈਸਟੀਗੇਟ ਜਿਹੜਾ ਕੀਤਾ ਜਾ ਰਿਹਾ ਹੈ। ਜਿਹੜੀ ਚੌਂਕੀ ਵਾਲੀ ਗੱਲ ਹੈ, ਇੱਥੇ ਸਾਡੀ ਜਿਹੜੀ ਆ ਇੱਥੇ ਗੁਰਬਖਸ਼ ਨਗਰ ਪੁਲਿਸ ਚੌਂਕੀ ਪਹਿਲਾਂ ਇੱਥੇ ਮੌਜੂਦ ਸੀਗੀ। ਉਸ ਦੇ ਕੁਝ ਸਮਾਂ ਪਹਿਲਾਂ ਜਿਹੜੀ ਹੈ ਜਿਹੜੀ ਚੌਂਕੀ ਨੂੰ ਭੰਗ ਕਰਕੇ ਤੇ ਇੱਥੇ ਜਿਹੜਾ ਥਾਣੇ ਨੂੰ ਸਟਰੈਂਥਨ ਕਰਕੇ ਤੇ ਪਲੱਸ ਉੱਥੇ ਇੱਕ ਨਾਕਾ ਜਿਹੜਾ ਲਗਾ ਦਿੱਤਾ ਗਿਆ ਸੀਗਾ। ਉਸ ਨਾਕੇ ਦੇ ਉੱਤੇ ਜਿਹੜੇ ਸਾਡੇ ਜਿਹੜੇ ਪੁਲਿਸ ਮੁਲਾਜ਼ਮ ਤਾਇਨਾਤ ਹੁੰਦੇ ਨੇ। ਇਸ ਜਿਹੜਾ ਇਨਸੀਡੈਂਟ ਆ, ਜਦੋਂ ਰਿਪੋਰਟ ਹੋਣ ਤੋਂ ਬਾਅਦ ਸਾਡੀਆਂ ਪਾਰਟੀਆਂ ਮੌਕੇ ਤੇ ਗਈਆਂ ਨੇ, ਉਸ ਚੀਜ਼ ਨੂੰ ਤਫਤੀਸ਼ ਕਰਕੇ ਇਹ ਚੀਜ਼ ਦੀ ਜਾਂਚ ਕੀਤੀ ਜਾ ਰਹੀ ਹੈ ਵੀ ਇਹ ਧਮਾਕਾ ਕਿਹੜਾ ਕਾਰਨ ਆ ਜਾਂ ਇਹ ਜਿਹੜੀ ਆਵਾਜ਼ ਆ ਜੇ ਕਿਹੜੇ ਕਾਰਨਾਂ ਕਰਕੇ ਆਈ ਆ ਜਾਂ ਇਹ ਜਿਹੜਾ ਇਨਸੀਡੈਂਟ ਆ ਕਿਹੜੇ ਕਾਰਨਾਂ ਕਰਕੇ ਹੋਇਆ, ਉਸ ਸੰਬੰਧੀ ਸਾਡੀ ਵੱਲੋਂ ਤਫਤੀਸ਼ ਕੀਤੀ ਜਾ ਰਹੀ ਹੈ।
ਚੱਲਦੀ ਪਈ ਹੈ ਅਜੇ?
ਹਾਂਜੀ।
ਸਪੈਸ਼ਲ ਟੀਮਾਂ ਪਹੁੰਚ ਗਈਆਂ ਜਾਂ ਪਹੁੰਚਣੀਆਂ?
ਇਹਦੇ ਵਿੱਚ ਜਿਹੜੀ ਹਰ ਇੱਕ ਐਂਗਲ ਤੋਂ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਵੀ ਇਹ ਜਿਹੜਾ ਧਮਾਕਾ ਆ, ਇਹ ਸੌਫਟ ਕਿਸੇ ਚੀਜ਼ ਨਾਲ ਕੋਈ, ਜਿਸ ਤਰ੍ਹਾਂ ਇਹ ਸਾਰਾ ਇਲਾਕਾ ਤੁਸੀਂ ਜਾਣਦੇ ਹੋ, ਸਾਰਾ ਅਨਗੜ੍ਹ ਜਿਹੜਾ ਵਾ, ਇਹ ਸਾਰਾ ਜਿਹੜਾ ਪਟਾਕੇ ਤੇ ਦੂਜੇ ਬਣਾਉਣ ਵਾਲਾ ਕੰਮ ਵੀ ਕਰਦਾ ਆ, ਵੀ ਇਸ ਹਰ ਪਹਿਲੂ ਦੀ ਜਿਹੜੀ ਆ ਸਾਡੇ ਵੱਲੋਂ ਜਾਂਚ ਕੀਤੀ ਜਾ
ਵਿਸ਼ਾਲ ਜੀ, ਕਿਆ ਉੱਥੋਂ ਦੇ ਸੀਸੀਟੀਵੀ ਕੈਮਰੇ ਵੀ
ਸਾਰੀਆਂ ਸਾਰੀਆਂ ਟੀਮਾਂ ਲਗਾ ਦਿੱਤੀਆਂ ਗਈਆਂ ਨੇ, ਹਰ ਇੱਕ ਪਹਿਲੂ ਦੇ ਉੱਤੇ ਜਿਹੜੀ ਸਾਡੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਕਿੰਨੇ ਕੁ ਵਜੇ ਹੋਇਆ
ਇਹ ਜਦੋਂ ਇਨਫੋਰਮੇਸ਼ਨ ਮਿਲੀ ਆ, ਸਾਡੀਆਂ ਪੁਲਿਸ ਪਾਰਟੀਆਂ ਜਿਹੜੀਆਂ ਉੱਥੇ ਮੌਕੇ ਤੇ ਚਲੀਆਂ ਗਈਆਂ ਨੇ। ਇਸ ਦੇ ਸੰਬੰਧੀ ਕਦੋਂ ਇਨਸੀਡੈਂਟ ਹੋਇਆ, ਕਿਵੇਂ ਹੋਇਆ, ਕਿਸ ਹਾਲਾਤਾਂ 'ਚ ਹੋਇਆ, ਉਸ ਸੰਬੰਧੀ ਸਾਰੀ ਤਫਤੀਸ਼ ਕੀਤੀ।
ਅੰਦਰ ਹੋਇਆ ਚੌਂਕੀ ਤੇ ਕਿ ਬਾਹਰ ਹੋਇਆ?
ਇਸ ਸੰਬੰਧੀ ਅਜੇ ਸਾਰੀ ਤਫਤੀਸ਼ ਹੋਣ ਤੋਂ ਬਾਅਦ ਤੁਹਾਨੂੰ ਸਾਰੀ ਜਿਹੜੀ ਸਾਰੀ ਗੱਲ ਕਲੀਅਰ ਕੀਤੀ ਜਾਵੇਗੀ। ਇਸ ਦੇ ਵਿੱਚ ਇਹ ਦੱਸਣਯੋਗ ਆ ਵੀ ਕੋਈ ਵੀ ਜਿਹੜੀ ਆ ਨੁਕਸਾਨ ਜਿਹੜਾ ਵਾ ਉਹ ਕਿਸੇ ਵੀ ਚੀਜ਼ ਨੂੰ ਨਹੀਂ ਪਹੁੰਚਿਆ ਹੈ। ਬਾਕੀ ਇਸ ਵੇਲੇ ਤਫਤੀਸ਼ ਕਰਕੇ ਜਿਹੜਾ ਤੁਹਾਨੂੰ ਉਸ ਸੰਬੰਧੀ ਜਾਣੂ ਕਰਾ
ਥ੍ਰੈਟ ਕਾਲ ਆਈ ਸੀ ਕੋਈ ਇਦਾਂ ਦੀ ਕੋਈ ਤੁਹਾਨੂੰ?
ਨਹੀਂ, ਇਹ ਮੇਰੇ ਧਿਆਨ ਦੇ ਵਿੱਚ ਕੋਈ ਇਹੋ ਜਿਹੀ ਗੱਲ
ਸਰ, ਇਹ ਟੈਰਰ ਅਟੈਕ ਹੈਗਾ ਮੰਨਦੇ?
ਅਜੇ ਕੋਈ ਵੀ ਇਸ ਬਾਰੇ ਨਹੀਂ ਕਿਹਾ ਜਾ ਸਕਦਾ। ਜਿੱਦਾਂ ਮੈਂ ਤੁਹਾਨੂੰ ਸਾਰਿਆਂ ਨੂੰ ਬਰੀਫ ਕੀਤਾ ਵੀ ਇਹ ਸਾਰੀ ਜਿਹੜੀ ਇਨਵੈਸਟੀਗੇਸ਼ਨ ਪੂਰੀ ਹੋਣ ਤੋਂ ਬਾਅਦ ਇਸ ਬਾਰੇ ਆਪਾਂ ਕੋਈ ਗੱਲ ਕਰ ਸਕਦੇ ਹਾਂ।
ਸਰ, ਕੋਈ ਪਰਚਾ ਵੀ ਦਰਜ ਕੀਤਾ ਜਾ ਰਿਹਾ?
ਇਸ ਦੇ ਵਿੱਚ ਹੁਣ ਤਫਤੀਸ਼ ਕੀਤੀ ਜਾ ਰਹੀ ਹੈ, ਜੋ ਕੋਈ ਐਂਗਲ ਸਾਹਮਣੇ ਆਵੇਗਾ ਉਸ ਹਿਸਾਬ ਨਾਲ ਉਸ ਦੇ ਉੱਤੇ ਜੋ ਬਣਦੀ ਕਾਰਵਾਈ ਕੀਤੀ।
ਬੰਬ ਸੁੱਟਿਆ ਗਿਆ ਕਿ
ਇਸ ਦੇ ਬਾਰੇ ਅਜੇ ਮੈਂ ਤੁਹਾਨੂੰ ਦੱਸਿਆ ਵੀ ਆਵਾਜ਼ ਆਉਣ ਸੰਬੰਧੀ ਸਾਨੂੰ ਇਨਫੋਰਮੇਸ਼ਨ ਰਿਸੀਵ ਹੋਈ ਆ, ਉਸ ਦੇ ਉੱਤੇ ਜਿਹੜੀ ਇਨਵੈਸਟੀਗੇਸ਼ਨ ਸਾਡੇ ਵੱਲੋਂ ਕੀਤੀ ਜਾ ਰਹੀ ਹੈ।
ਸਰ, ਆਖਰੀ ਸਵਾਲ ਹੈ ਕਿ ਜਿਹੜੀ ਬੰਬ ਨਿਰੋਧਕ ਟੀਮਾਂ ਵੀ ਬੁਲਾਈਆਂ ਗਈਆਂ ਸੀ ਇੱਥੇ ਜਾਂਚ?
ਇਸ ਦੇ ਵਿੱਚ ਤੁਹਾਨੂੰ ਦੱਸਿਆ ਵੀ ਸਾਰੇ ਐਂਗਲ ਤੋਂ, ਫੋਰੈਂਸਿਕ ਜਾਂ ਸਾਰੇ ਐਂਗਲ ਤੋਂ ਜਿਹੜੀ ਇਸ ਚੀਜ਼ ਦੀ ਤਫਤੀਸ਼ ਕੀਤੀ ਜਾਊਗੀ ਤੇ ਇਹ ਜਿਹੜਾ ਵਾ ਕਿੰਨਾ ਕਾਰਨਾਂ ਕਰਕੇ ਜਿਹੜਾ ਵਾ ਇਨਸੀਡੈਂਟ।
ਚੌਂਕੀ ਅੰਦਰ ਕਿੰਨੇ ਬੰਦੇ ਸੀ, ਕਿੰਨੀ ਗਰਦ ਸੀ ਉਸ ਸਮੇਂ ਜੀ?
ਨਹੀਂ ਨਹੀਂ,
ਚੌਂਕੀ ਮੈਂ ਤੁਹਾਨੂੰ ਆਲਰੇਡੀ ਬਰੀਫ ਕਰ ਚੁੱਕਾ ਵਾਂ ਵੀ ਇਹ ਜਿਹੜੀ ਇੱਥੇ ਜਿਹੜੀ ਚੌਂਕੀ ਆ, ਕੁਝ ਸਮਾਂ ਪਹਿਲਾਂ ਇੱਥੇ ਭੰਗ ਕਰ ਦਿੱਤੀ ਗਈ ਸੀਗੀ। ਇਸ ਦੇ ਵਿੱਚ ਨਾਕੇ ਦੇ ਤੌਰ ਦੇ ਉੱਤੇ ਮੁਲਾਜ਼ਮ ਉੱਥੇ ਤੈਨਾਤ ਹੁੰਦੇ ਨੇ, ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੇ ਉੱਥੇ ਤੈਨਾਤ ਰਹਿੰਦੇ ਨੇ।
ਬਿਲਕੁਲ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੇ
ਕੋਈ ਇੰਜਰੀ ਜਾਂ ਕੋਈ ਵੀ ਇਹੋ ਜਿਹੀ ਚੀਜ਼ ਜਿਹੜੀ ਉਹ ਸਾਹਮਣੇ ਨਹੀਂ ਆਈ।
Video desk, amarujala.com।
अगर आप ये वीडियो YouTube पर देख रहे हैं तो हमारे चैनल को सब्सक्राइब करें और बेल आइकन को दबाना ना भूलें। अगर आप Facebook पर ये वीडियो देख रहे हैं तो हमारे पेज को लाइक करें।